ਮੋਦੀ ਜੀ ਆਏ, ਗੱਲਾਂ ਕੀਤੀਆਂ, ਵੀਡੀਓ ਬਣਾਈਆਂ, ਤਸਵੀਰਾਂ ਚੱਲੀਆਂ, ਜਹਾਜ਼ 'ਚੋਂ ਫੋਟੋਆਂ ਆ ਰਹੀਆਂ, ਥੱਲੇ ਨਕਸ਼ੇ ਜੇ ਦੇਖ ਰਹੇ ਨੇ, ਬੜੀ ਗੰਭੀਰਤਾ ਨਾਲ ਗੱਲਾਂ ਸੁਣ ਰਹੇ ਨੇ ਤੇ ਜਾਂਦੇ ਹੋਏ ਕਹਿੰਦੇ ਜੀ 1600 ਕਰੋੜ ਦਾ ਪੈਕੇਜ। ਮੁੱਢਲੇ ਤੌਰ ਤੇ ਮੋਟਾ ਅੰਦਾਜ਼ਾ ਪੰਜਾਬ ਵੱਲੋਂ 13,000 ਕਰੋੜ ਦਾ ਲਾਇਆ ਗਿਆ ਸੀ। ਫਿਰ ਉਸ ਤੋਂ ਬਾਅਦ ਗੱਲ ਆਈ ਜੀ ਕਿ ਨਹੀਂ ਜੀ, ਇਹ ਤਾਂ 15,000 ਕਰੋੜ ਹੈ, 20,000, 25,000 ਕਰੋੜ ਤੱਕ ਵੀ ਮੰਗਿਆ ਗਿਆ। ਇੱਕ ਪਾਸੇ ਪੰਜਾਬ ਸਰਕਾਰ ਦੀ ਨਲਾਇਕੀ ਕਿ ਉਹ ਆਪਣਾ ਕੇਸ ਪੁਖਤਾ ਤੌਰ ਦੇ ਉੱਤੇ ਨਾ ਕੇਂਦਰੀ ਟੀਮ ਮੂਹਰੇ ਰੱਖ ਸਕਿਆ, ਨਾ ਉਹ ਜਿਹੜੇ ਖੇਤੀਬਾੜੀ ਮੰਤਰੀ ਆਏ ਸੀ ਸ਼ਿਵਰਾਜ ਚੌਹਾਨ, ਉਹਨਾਂ ਮੂਹਰੇ ਰੱਖ ਸਕਿਆ ਤੇ ਨਾ ਹੀ ਅੱਜ ਪ੍ਰਧਾਨ ਮੰਤਰੀ ਮੂਹਰੇ ਰੱਖ ਸਕਿਆ। ਦੂਸਰੇ ਪਾਸੇ ਪ੍ਰਧਾਨ ਮੰਤਰੀ ਜੀ ਇੰਨਾ ਤਾਂ ਜਾਣਦੇ ਸੀ ਨਾ ਕਿ ਪੰਜਾਬ ਦੇ ਵਿੱਚ 4 ਲੱਖ ਦੇ ਕਰੀਬ ਲੋਕ ਬੇਘਰ ਹੋ ਚੁੱਕੇ ਨੇ। ਪ੍ਰਧਾਨ ਮੰਤਰੀ ਜੀ ਇੰਨਾ ਤਾਂ ਜਾਣਦੇ ਸੀ ਨਾ ਕਿ ਸਾਡੇ ਇੱਥੇ 20 ਲੱਖ ਦੇ ਕਰੀਬ ਲੋਕ ਸਿੱਧੇ ਪ੍ਰਭਾਵਿਤ ਨੇ। ਪ੍ਰਧਾਨ ਮੰਤਰੀ ਜੀ ਇੰਨਾ ਤਾਂ ਜਾਣਦੇ ਸੀ ਨਾ ਕਿ ਇੱਥੇ ਭਾਈ ਲੱਖਾਂ ਏਕੜ ਜ਼ਮੀਨ ਬਰਬਾਦ ਹੋ ਗਈ ਆ, ਇੱਥੇ 2000 ਤੋਂ ਵੱਧ ਪਿੰਡ ਬਰਬਾਦ ਹੋ ਗਏ ਨੇ। ਸਿੱਧੇ ਜੇ ਪਿੰਡਾਂ ਪਿੰਡਾਂ ਦੇ ਹਿਸਾਬ ਨਾਲ ਲਾਓ ਤਾਂ 2000 ਪਿੰਡ ਉੱਜੜ ਗਏ ਨੇ ਤੇ ਤੁਸੀਂ ਦੇ ਰਹੇ ਹੋ 1600 ਕਰੋੜ। ਇੱਕ ਪਿੰਡ ਨੂੰ 1 ਕਰੋੜ ਵੀ ਨਹੀਂ ਆਉਂਦਾ।